ਉਹ ਬੈਂ ਬੜੀ ਤੇਜ਼ ਨਾਲ ਆ ਰਹੀ ਸੀ ਸਕੂਲ ਬੈਂ ਸੀਗੀ ਉਹ ਜ਼ਬਰਦਸਤੀ ਸਾਈਡ ਮਾਰੀ ਮੁੰਡੇ ਦੇ ਵਿੱਚ ਏਦਾਂ ਲੱਗਿਆ ਜਿਵੇਂ ਮਤਲਬ ਸਿੱਧੀ ਟੱਕਰ ਹੋਈ ਹੁੰਦੀ ਆ ਅੰਮ ਗਾਲੀ ਬੈਂ ਵਾਲੇ ਦੀ ਕਿਉਂਕਾ ਬੱਚਾ ਮੇਰਾ ਮਤਲਬ ਆਪਣੀ ਸਾਈਡ ਜਾ ਰਿਹਾ ਉਹਨੇ ਭਜਾ ਕੇ ਲਿਆ ਕੇ ਮਤਲਬ ਉਹਨੂੰ ਇਹ ਨਹੀਂ ਪਤਾਗਾ ਵੀ ਮਤਲਬ ਜਿਵੇਂ ਸੜਕ ਵਿਹਲੀ ਹੁੰਦੀ ਆ ਉਹ ਕੌਣ ਭਜਾਈ ਆਉਗਾ ਜੀ ਜੀ ਸਿੰਘ ਨਾਮ ਹੈਗਾ ਜੀ ਮੇਰਾ ਲੋਪਾਂਪੜ ਤੋਂ ਰਹਿਣ ਵਾਲੇ ਅਜੀਤ ਜੀ ਕੀ ਹੋਇਆ ਸੀਗਾ ਕਿੰਨੇ ਕ ਵਜੇ ਤੁਸੀਂ ਜਾ ਰਹੇ ਸੀਗੇ ਉਹ ਕੌਣ ਸੀਗੇ ਮੇਰੇ ਬੇਟੇ ਮੇਰਾ ਬੇਟਾ ਮਤਲਬ ਜਸਰਾਜ ਮਤਲਬ ਮੇਰਾ ਦੋਤਾ ਬੀਜੇ ਬਸ ਚੜਨ ਨੂੰ ਜਾ ਰਿਹਾ ਸੀ ਉਹ ਮਤਲਬ ਸਾਢੇ 11 ਦਾ ਟਾਈਮ ਸੀਗਾ ਤੇ ਉਹਨਾਂ ਦੇ ਬੈਗ ਤੇ ਮੈਂ ਮਤਲਬ ਜਾ ਰਿਹਾ ਸੀ ਥੋੜੀ ਜਿਹੀ ਪਿੱਛੇ ਮਤਲਬ ਸਾਢੇ ਪਿੰਡ ਨਿਕਲ ਤੋਂ ਜਣੀ ਮਤਲਬ ਇੱਕ ਕਿਲਾ ਫਰਲਾਂਗ ਦੇ ਉੱਤੇ ਜਾ ਕੇ ਮਤਲਬ ਉਹ ਬੈਂ ਬੜੀ ਤੇਜ਼ ਨਾਲ ਆ ਰਹੀ ਸੀ ਸਕੂਲ ਬੈਂ ਸੀਗੀ ਉਹ ਪੀਲੇ ਰੰਗ ਦੀ ਤੇ ਉਹਨੇ ਮਤਲਬ ਜ਼ਬਰਦਸਤੀ ਸੱਡ ਮਾਰੀ ਮੁੰਡੇ ਦੇ ਵਿੱਚ ਐਦਾਂ ਲੱਗਿਆ ਜਿਵੇਂ ਮਤਲਬ ਸਿੱਧੀ ਟੱਕਰ ਹੋਈ ਹੁੰਦੀ ਆ ਠੀਕ ਆ ਤੇ ਉਹ ਬੇਟੀ ਮਤਲਬ ਇੱਕ ਸਾਈਡ ਤੇ ਅਗਰ ਗਈ ਮੁੰਡਾ ਵਿੱਚ ਬੈਂ ਦੇ ਬਹੁਤ ਜ਼ਬਰਦਸਤੀ ਲੱਗਿਆ ਤੇ ਉਹ ਵੀ ਮਤਲਬ ਜਿਹੜਾ ਮੇਰਾ ਦੋਤਾ ਸੀ ਉਹ ਵੀ ਬੈਂ ਦੇ ਵਿੱਚ ਲਾ ਕੇ نیچے ਕਰਿਆ ਮੁੰਡਾ ਵੀ ਮਤਲਬ ਉਹ ਵਿਆਹੀ ਤੇ ਮੈਂ ਕੁਦਰਤੀ ਮਗਰੋਂ ਆ ਰਿਹਾ ਸੀ ਤੇ ਉਹਦੇ ਆਉਂਦੇ ਅੰਸਾਰ ਮੈਂ ਜਦ ਦੇਖਿਆ ਤਾਂ ਉਹ ਲਹੂ ਲਹਾਨ ਹੋਏ ਪਏ ਸੀਗੇ ਲਹੂ ਬੈਨ ਵਾਲਾ ਉੱਥੇ ਹੀ ਸੀਗੇ ਜੇ ਭੱਜ ਗਿਆ ਸੀਗੇ ਬੈਨ ਵਾਲਾ ਛੱਡ ਗਏ ਮਤਲਬ ਉਹ ਦੰਤਰ ਹੋਇਆ ਜੀ ਚਾਪੀ ਤੁਹਾਨੂੰ ਚੱਕ ਕੇ ਲੈ ਗਏ ਹਾਂ ਜੀ ਮੈਨੂੰ ਤਾਂ ਬੱਚਿਆਂ ਦੇ ਪੈ ਗਈ ਜਾਂ ਬੱਤੇ ਮਤਲਬ ਇੰਨੇ ਮਤਲਬ ਉਹ ਲਹੂ ਲਹਾਨ ਦਾ ਉਹ ਵੇਖ ਕੋ ਲੱਗਦਾ ਮੈਂ ਬੱਚਿਆਂ ਨੂੰ ਚੱਕ ਕੇ ਮਤਲਬ ਹਸਪਤਾਲ ਨੂੰ ਲੈ ਕੇ ਚ ਗਿਆ ਜੀ ਹਸਪਤਾਲ ਲਿਜਾ ਕੇ ਮਤਲਬ ਸਿੱਧੂ ਹਸਪੀਟਲ ਦੇ ਵਿੱਚ ਮੇਰੇ ਦੋ ਤਿੰਨ ਤਾਂ ਮੇਰੇ ਤੱਕ ਇਕਰਾਰ ਦਿੱਤਾ ਗਿਆ ਕਿੰਨੇ ਸਾਲ ਦਾ ਸੀਗੇ ਜੀ ਉਹ ਉਹ 4.5 ਸਾਲ ਦਾ ਸੀ ਜੀ ਜਸਰਾਜ ਇਕਲੌਤਾ ਪੁੱਤਰ ਸੀ ਇਕਲੌਤਾ ਪੁੱਤਰ ਸੀ ਜੀ ਤੇ ਬਾਕੀ ਇਹਦੇ ਵੀ ਸੱਟਾਂ ਲੱਗੀਆਂ ਨੇ ਜੀ ਹਾਂ ਜੀ ਹਾਂ ਜੀ ਮੇਰੇ ਬੇਟੇ ਦੇ ਵੀ ਬਹੁਤ ਜ਼ਿਆਦਾ ਜ਼ਬਰਦਸਤ ਸੱਟ ਲੱਗੀ ਆ ਮਤਲਬ ਉਹ ਮੂੰਹ ਦੇ ਉੱਤੇ ਜਵਾੜਾ ਉਹਦਾ ਟੁੱਟ ਗਿਆ ਠੀਕ ਆ ਨਾ ਜੀ ਬਾਕੀ ਉਹਦੇ ਲੱਤਾਂ ਲੱਤਾਂ ਤੇ ਖਰੋਚ ਆਈ ਆ ਹੁਣ ਉਹ ਬੇਸੁਰਤਾ ਬੇਸੁਰਤੀ ਦੇ ਹਾਲਤ ਦੇ ਵਿੱਚ ਮੈਂ ਉਹਨੂੰ ਚੱਕ ਕੇ ਲੈ ਕੇ ਗਿਆ ਜਿੰਨੀ ਦਰ ਹੋਸ਼ ਨਹੀਂ ਆਉਦੀ ਓਨੀ ਦਰ ਬਾਕੀ ਸੱਟਾਂ ਦਾ ਪਤਾ ਨਹੀਂ ਲੱਗਦਾ ਦਾ ਤੁਹਾਡੀ ਬੇਟੀ ਕਿਵੇਂ ਹੈ ਜੀ ਮੇਰੀ ਬੇਟੀ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ ਜੀ ਦਿਮਾਗ ਤੋਂ ਉਹ ਵੀ ਅਪਸੈਟ ਆ ਤੇ ਹੁਣ ਜਿ세 ਰਾਜ ਜਿਹੜਾ ਤੁਹਾਡਾ ਦੋਤਾ ਵਾ ਉਹ ਕਿੱਥੇ ਨਿਹੰਦਾ ਗਿਆ ਵਾ ਹਸਪੀਟਲ ਨੇ ਰੱਖਿਆ ਕੀ ਬੋਡੀ ਉਹਨ ਉਹਦੀ ਬੋਡੀ ਮਤਲਬ ਹਸਪੀਟਲ ਤੋਂ ਅਸੀਂ ਸਮਰਾੜੇ ਸਬਲ ਹਸਪੀਟਲ ਜਮਾ ਕਰਾਤੀ ਲਿਆ ਕੇ ਜੀ ਐਕਸੀਡੈਂਟ ਤਾਂ ਕੀ ਅਨਗਰ ਕੀ ਲੱਗਦਾ ਜੀ ਕਿਦਾਂ ਵੀ ਇਹਨਾਂ ਗੈਲੀ ਕਿਦੀ ਆ ਉਹ ਨਗਾਲੀ ਬੈਨ ਵਾਲੇ ਦੀ ਕਿਉਂਕਾ ਬੱਚਾ ਮੇਰਾ ਮਤਲਬ ਆਪਣੀ ਸਾਈਡ ਜਾ ਰਿਹਾ ਠੀਕ ਆ ਨਹੀਂ ਉਹਨੇ ਭਜਾ ਕੇ ਲਿਆ ਕੇ ਮਤਲਬ ਉਹਨੂੰ ਇਹ ਨਹੀਂ ਪਤਾ ਹੈਗਾ ਵੀ ਜਿਵੇਂ ਸੜਕ ਬੇਲੀ ਹੁੰਦੀ ਆ ਉਹ ਕੌਣ ਭਜਾਈ ਆਉਂਦਾ ਸੀ ਸਕੂਲ ਵੈਨ ਸੀਗੀ ਸਕੂਲ ਵੈਨ ਸੀਗੀ ਕਿਹੜਾ ਸਕੂਲ ਵੈਨ ਸੀ ਤੁਹਾਨੂੰ ਪਤਾ ਲੱਗਿਆ ਉਹ ਉਹ ਮਗਰੋਂ ਪਤਾ ਲੱਗਾ ਵੀ Airtel ਸਕੂਲ ਦੀ ਵੈਨ ਸੀ Airtel ਕਿੱਥੇ ਮਾਹਰ ਪਰ ਸਕੂਲ ਬਹੁਤ ਬਹੁਤ ਡਰਾਈਵਰ ਦੀ ਪਛਾਣ ਸੁਣ ਕੀਤੀ ਡਰਾਈਵਰ ਦੀ ਪਛਾਣ ਕਰੀ ਸੀਗੀ ਮਤਲਬ ਉਹ ਭੱਜ ਗਿਆ ਉਸ ਟਾਈਮ ਮਤਲਬ ਕਿਹਨੇ ਹਾਂਜੀ ਇਹ ਨਾ ਰਪਾਲੋ ਪਿੰਡ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਸਤਿਆ ਭਾਰਤੀ ਏਅਰਟੈਲ ਦੀ ਬੱਸ ਸੀਗੀ ਸਕੂਲ ਦੀ ਤੇ ਉਹਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਹੈ 4.5 ਸਾਲ ਉਮਰ ਸੀ ਜਗਰਾਤ ਸਿੰਘ ਉਹ ਆਪਣੇ ਨਾਨਕ ਆਪਣੀ ਮਾਤਾ ਨਾਲ ਨਾਨਕ ਗਿਆ ਹੋਇਆ ਸੀਗਾ ਲੋਪੋ ਪਿੰਡ ਲੋਪੋ ਤੋਂ ਆਪਣੇ ਮਾਮੇ ਨਾਲ ਜਾ ਰਹੇ ਸੀਗੇ ਵੀਜੇ ਨੂੰ ਖਾਣੇ ਵਾਸਤੇ ਤੇ ਜਦੋਂ ਉਹ ਰਪਾਲੋਪੁਰ ਪਹੁੰਚੇ ਤਾਂ ਸਾਹਮਣੇ ਇਹ ਟੈਲਰਾਂ ਦੀ ਜਿਹੜੀ ਸਕੂਲ ਦੀ ਵਾਸੀ ਵਾਰ ਰਹੀ ਸੀ ਵਿੱਚ ਲੈ ਟਕਰੋ ਵੀ ਟਕਰ ਨਾਲ ਉਹ ਗਿਰ ਕੇ ਜਿਹੜਾ ਬੱਚੇ ਦੀ ਤਾਂ ਮੌਤ ਹੋ ਗਈ ਤੇ ਜਿਹੜਾ ਉਹਨਾਂ ਦਾ ਮਾਮਾ ਸੀਗਾ ਉਹ ਵੀ ਸੱਟਾਂ ਲੱਗੀਆਂ ਕਿੰਨੀ ਕਿ ਉਮਰ ਦਾ ਸੀਗਾ ਇਹ ਬੱਚੇ ਕੀ ਨਾਮ ਹੈ ਇਹਦਾ ਜੀ ਇਕਲੌਤਾ ਪੁੱਤਰ ਸੀ ਇਹ ਇਹ ਜਸਰਾਲ ਸਿੰਘ ਇਹਦਾ ਬੱਚੇ ਦਾ ਨਾਮ ਸੀਗਾ 1.5 ਸਾਲ ਉਮਰ ਸੀਗੀ ਤੇ ਇਹ ਜਿਹੜੇ ਹੈਗਾ ਅਸੀਂ ਇਹਨਾਂ ਦੇ ਅਗੇਂਸਟ ਆ ਜਿਹੜੇ ਵਸ ਵਾਲਿਆਂ ਦੇ ਉਹਨਾਂ ਦੇ ਕਲੇਮ ਅਗੇਂਸਟ ਅ ਸੀਐਫਆਈਆਰ ਦਰਜ ਕਰ ਰਹੇ ਹਾਂ ਇਹ ਸਕੂਲ ਦੀ ਬੱਸ ਸੀ ਜਾਂ ਪ੍ਰਾਈਵੇਟ ਹੈ ਬੱਸਾਂ ਨੇ ਜਿਹੜੀਆਂ ਚੱਲਦੀਆਂ ਇਹ ਸਤਿਆ ਭਾਰਤੀ ਸਕੂਲ Airtel ਵੱਲੋਂ ਜਿਹੜੇ ਚਲਾਏ ਜਾ ਰਹੇ ਨੇ ਉਹਨਾਂ ਦੀ ਬੱਸ ਸੀ ਇਹ ਬੱਸ ਪ੍ਰਾਈਵੇਟ ਸੀ ਕੀ ਜਾਂ ਉਹਨਾਂ ਦੀ ਆਪਣੀ ਸਕੂਲ ਦੀ ਸੀ ਇਹ ਬੱਸ ਤਾਂ ਉਹਨਾਂ ਦੇ ਵਹਿਰ ਕੀਤੀ ਹੋਈ ਸੀ ਤੇ ਮੌਕੇ ਤੇ ਫਰਾਰ ਹੋ ਗਿਆ ਜਿਹੜਾ ਡਰਾਈਵਰ ਸੀ ਹਾਂਜੀ ਹਾਂਜੀ